ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਗੱਲ ਕਰਾਂਗੇ ਪੂਰੀ ਪੈਨ ਕਾਰਡ ਦੋ ਪੁਆਇੰਟ ਜ਼ੀਰੋ ਬਾਰੇ। ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਦਵਾਂਗੇ ਕਿ ਜਿਹੜੀ ਨੋਟੀਫਿਕੇਸ਼ਨ ਅਫੀਸ਼ੀਅਲ ਜੋ ਇਸ਼ੂ ਕੀਤੀ ਗਈ ਹੈ, ਉਸ ਵਿੱਚ ਇਹ ਕਿਹਾ ਗਿਆ ਹੈ ਵੀ ਇਹ ਪੈਨ ਕਾਰਡ ਦੋ ਪੁਆਇੰਟ ਜ਼ੀਰੋ ਜੋ ਹੈ ਉਹ ਮੈਂਡੇਟਰੀ ਨਹੀਂ ਹੈ। ਤੁਹਾਡੇ ਇਹਨਾਂ ਸਵਾਲਾਂ ਦੇ ਵੀ ਜਵਾਬ ਦਵਾਂਗੇ ਕਿ ਵੈਬਸਾਈਟ ਕਦੋਂ ਲਾਂਚ ਹੋ ਰਹੀ ਹੈ, ਕੀ ਇਹ ਸਾਰਿਆਂ ਨੂੰ ਬਣਾਉਣਾ ਜ਼ਰੂਰੀ ਹੈ, ਕੀ ਜ਼ਰੂਰਤ ਪੈ ਗਈ ਸਰਕਾਰ ਨੂੰ ਇਸ ਨੂੰ ਲਾਂਚ ਕਰਨ ਦੀ। ਤਾਂ ਆਓ ਸਟਾਰਟ ਕਰਦੇ ਹਾਂ ਇਸ ਵੀਡੀਓ ਨੂੰ। ਇੰਸਟੈਂਟ ਈ ਪੈਨ ਈ ਫਾਈਲਿੰਗ ਦੀ ਵੈਬਸਾਈਟ ਤੋਂ ਲਾਂਚ ਬਣਦਾ ਹੈ, ਉਸ ਵਿੱਚ ਆਲਰੇਡੀ ਹੀ ਇੱਕ ਬਾਰਕੋਡ ਮੈਂਸ਼ਨ ਹੁੰਦਾ ਹੈ। ਬਸ ਉਹ ਬਾਰਕੋਡ ਜੋ ਹੈ ਉਹ ਪ੍ਰੈਜ਼ੈਂਟ ਇਨਫੋਰਮੇਸ਼ਨ ਦਿੰਦਾ ਹੈ, ਯਾਨੀ ਕਿ ਜੋ ਇਨਫੋਰਮੇਸ਼ਨ ਤੁਸੀਂ ਅਪਲੋਡ ਕੀਤੀ ਪੈਨ ਕਾਰਡ ਬਣਾਉਣ ਦੇ ਸਮੇਂ ਤੇ, ਉਸ ਟਾਈਮ ਜੋ ਇਨਫੋਰਮੇਸ਼ਨ ਸੀ, ਉਹ ਬਾਰਕੋਡ ਤੁਸੀਂ ਸਕੈਨ ਕਰੋਗੇ, ਤੁਸੀਂ ਨਹੀਂ ਕਰਦੇ ਜਾਂ ਥਰਡ ਪਾਰਟੀ ਕੋਈ ਵੀ ਉਹ ਸਕੈਨ ਕਰਦਾ ਹੈ, ਉਸ ਵਿੱਚ ਸਿਰਫ ਉਹ ਇਨਫੋਰਮੇਸ਼ਨ ਆਊਗੀ ਜੋ ਅਪਲੋਡ ਕੀਤੀ ਗਈ ਹੈ। ਪਰ ਜਿਹੜਾ ਕਿ ਡਾਇਨਾਮਿਕ Q R code ਦੇ ਨਾਲ ਨਵਾਂ ਪੈਨ ਕਾਰਡ ਇਸ਼ੂ ਕੀਤਾ ਜਾਏਗਾ ਦੋ ਪੁਆਇੰਟ ਜ਼ੀਰੋ, ਉਸ ਵਿੱਚ ਇੱਕ ਖਾਸੀਅਤ ਹੋਏਗੀ ਕਿ ਉਹ ਰੀਅਲ ਟਾਈਮ ਇਨਫੋਰਮੇਸ਼ਨ ਵੀ ਅਪਲੋਡ ਕਰੇਗਾ। ਜੋ ਨੋਟੀਫਿਕੇਸ਼ਨ ਦੇ ਵਿੱਚ ਲਿਖਿਆ ਹੋਇਆ ਹੈ ਜਾਂ ਇਨਫੋਰਮੇਸ਼ਨ ਤੋਂ ਪਤਾ ਲੱਗਾ ਹੈ ਕਿ ਰੀਅਲ ਟਾਈਮ ਇਨਫੋਰਮੇਸ਼ਨ ਲਾਈਕ ਇਸ ਤਰ੍ਹਾਂ ਹੁੰਦੀ ਹੈ ਵੀ ਜੇਕਰ ਤੁਹਾਡਾ ਤੁਸੀਂ ਪਹਿਲਾਂ ਕਿਤੇ ਹੋਰ ਰਹਿੰਦੇ ਹੋ, ਹੁਣ ਤੁਸੀਂ ਕਿਤੇ ਹੋਰ ਸ਼ਿਫਟ ਹੋ ਗਏ ਹੋ ਜਾਂ ਤੁਹਾਡੀ ਨਵੀਂ ਚੀਜ਼ ਕੋਈ ਅਪਡੇਟ ਹੋ ਗਈ ਹੈ, ਤਾਂ ਉਹ ਆਟੋਮੈਟਿਕ ਹੀ ਰੀਅਲ ਟਾਈਮ ਇਨਫੋਰਮੇਸ਼ਨ ਜੋ ਹੈ ਉਹ ਅਪਲੋਡ ਕਰਦਾ ਰਹੇਗਾ। ਬੈਂਕਸ ਜਾਂ ਹੋਰ ਅਫੀਸ਼ੀਅਲ ਅਥੈਂਟੀਕੇਸ਼ਨ ਵਾਲੇ ਬੰਦੇ ਹੀ ਸਕੈਨ ਕਰ ਪਾਉਣਗੇ ਅਤੇ ਇਨਫੋਰਮੇਸ਼ਨ ਪ੍ਰਾਪਤ ਕਰ ਪਾਉਣਗੇ। ਹਰ ਕੋਈ ਉਸ ਨੂੰ ਸਕੈਨ ਕਰਕੇ ਇਨਫੋਰਮੇਸ਼ਨ ਨਹੀਂ ਕੱਢ ਪਾਵੇਗਾ। ਇਸੇ ਤਰ੍ਹਾਂ ਹੀ ਦੂਸਰੀ ਗੱਲ ਵੀ ਅਗਰ ਸਾਡੇ ਕੋਲ ਆਲਰੇਡੀ ਹੀ ਪੈਨ ਕਾਰਡ ਹੈ, ਕੀ ਸਾਨੂੰ ਦੂਸਰਾ ਪੈਨ ਕਾਰਡ ਬਣਾਉਣਾ ਚਾਹੀਦਾ ਹੈ? ਕੀ ਉਹ ਪੈਨ ਕਾਰਡ ਸਾਡਾ ਵਰਤੋਂ ਵਿੱਚ ਰਹੇਗਾ ਜਿੰਨਾ ਚਿਰ ਨਵਾਂ ਨਹੀਂ ਬਣੇਗਾ? ਤੇ ਬਿਲਕੁਲ ਤੁਹਾਡਾ ਪੈਨ ਕਾਰਡ ਪੂਰੀ ਤਰ੍ਹਾਂ ਵੈਲਿਡ ਹੈ, ਨਾ ਹੀ ਤੁਹਾਡਾ ਪੈਨ ਕਾਰਡ ਦਾ ਨੰਬਰ ਚੇਂਜ ਹੋਵੇਗਾ ਅਤੇ ਨਾ ਹੀ ਕੋਈ ਹੋਰ ਦਿੱਕਤ ਆਵੇਗੀ। ਇਹ ਪੈਨ ਕਾਰਡ ਜੋ ਤੁਹਾਡੇ ਕੋਲ ਮੌਜੂਦ ਹੈ ਉਹ ਉਸੇ ਤਰ੍ਹਾਂ ਹੀ ਚੱਲੇਗਾ, ਤੁਹਾਨੂੰ ਉਸ ਵਿੱਚ ਕੋਈ ਦਿੱਕਤ ਨਹੀਂ ਆਵੇਗੀ ਕਿ ਤੁਸੀਂ ਉਸ ਨੂੰ ਚੇਂਜ ਕਰਵਾਉਣਾ ਹੈ, ਜਦੋਂ ਤੱਕ ਸਰਕਾਰ ਇਸ ਪੈਨ ਕਾਰਡ ਦੀ ਵੈਬਸਾਈਟ ਨੂੰ ਲਾਂਚ ਨਹੀਂ ਕਰਦੀ। ਕਾਫੀ ਸਾਰਾ ਖਰਚਾ ਜੋ ਹੈ ਉਹ ਸਰਕਾਰ ਕਰ ਰਹੀ ਹੈ ਇਸ ਵੈਬਸਾਈਟ ਨੂੰ ਲਾਂਚ ਕਰਨ ਦੇ ਵਿੱਚ। ਜਿਸ ਤਰ੍ਹਾਂ ਹੀ ਉਹ ਲਾਂਚ ਹੋਵੇਗੀ ਤਾਂ ਉਸ ਉੱਪਰ ਫ੍ਰੀ ਦੇ ਵਿੱਚ ਇਸ ਨੂੰ ਅਪਡੇਟ ਕਰਨ ਦੀ ਇਨਫੋਰਮੇਸ਼ਨ ਦਿੱਤੀ ਜਾਵੇਗੀ ਅਤੇ ਤੁਸੀਂ ਆਪਣੇ ਪੁਰਾਣੇ ਪੈਨ ਕਾਰਡ ਨੂੰ ਆਰਾਮ ਦੇ ਨਾਲ ਅਪਡੇਟ ਕਰ ਪਾਓਗੇ, ਪਰ ਓਨਾ ਚਿਰ ਤੁਸੀਂ ਆਪਣਾ ਪੁਰਾਣਾ ਪੈਨ ਕਾਰਡ ਹੀ ਵਰਤ ਸਕਦੇ ਹੋ। ਇਸ ਦੇ ਨਾਲ ਹੀ ਇੱਕ ਕੁਐਸਚਨ ਮੈਨੂੰ ਆਇਆ ਸੀ ਕਿ ਮੈਂ ਨਵਾਂ ਪੈਨ ਕਾਰਡ ਬਣਾਉਣਾ ਹੈ ਇੰਸਟੈਂਟ ਆਪਣੇ ਬੱਚੇ ਦਾ, ਮੈਂ ਕਿਹੜਾ ਬਣਾਵਾਂ? ਤਾਂ ਮੈਂ ਤੁਹਾਨੂੰ ਦੱਸਦਾ, ਜੇਕਰ ਤੁਹਾਨੂੰ ਜ਼ਰੂਰਤ ਹੈ ਆਪਣੇ ਬੱਚੇ ਦੇ ਕਿਸੇ ਨਿੱਜੀ ਕੰਮ ਦੇ ਵਾਸਤੇ ਅਤੇ ਤੁਹਾਨੂੰ ਜਲਦ ਤੋਂ ਜਲਦ ਉਹ ਪੈਨ ਕਾਰਡ ਚਾਹੀਦਾ ਹੈ, ਤਾਂ ਤੁਸੀਂ ਪੁਰਾਣੇ ਵਾਲਾ ਪੈਨ ਕਾਰਡ ਹੀ, ਮਤਲਬ ਜੋ ਪੈਨ ਕਾਰਡ ਫਿਲਹਾਲ ਚੱਲ ਰਿਹਾ ਹੈ, ਉਹ ਅਪਲਾਈ ਕਰ ਸਕਦੇ ਹੋ। ਉਸ ਵਿੱਚ ਕੋਈ ਪ੍ਰੋਬਲਮ ਨਹੀਂ ਹੈ, ਕਿਉਂਕਿ ਹਜੇ ਤੱਕ ਸਰਕਾਰ ਵੱਲੋਂ ਨਵੀਂ ਵੈਬਸਾਈਟ ਲਾਂਚ ਨਹੀਂ ਕੀਤੀ ਗਈ। ਜਿਸ ਤਰ੍ਹਾਂ ਹੀ ਲਾਂਚ ਕਰੋਗੇ ਤਾਂ ਤੁਸੀਂ ਉਸ ਨੂੰ ਕਨਵਰਟ ਕਰਵਾ ਪਾਓਗੇ ਅਤੇ ਉਹ ਤੁਹਾਡਾ ਪੈਨ ਕਾਰਡ ਉਸ ਵਿੱਚ ਕਨਵਰਟ ਹੋ ਜਾਵੇਗਾ। ਉਸ ਵਿੱਚ ਕੋਈ ਵੀ ਫੀਸ ਜਾਂ ਹੋਰ ਕੋਈ ਪ੍ਰੋਬਲਮ ਨਹੀਂ ਹੋਵੇਗੀ। ਇਸੇ ਤਰ੍ਹਾਂ ਹੀ ਤੁਸੀਂ ਵੇਖਦੇ ਹੋ ਵੀ ਸਰਕਾਰ ਨੇ ਵੈਬਸਾਈਟ ਲਾਂਚ ਨਹੀਂ ਕੀਤੀ, ਜਿਸ ਕਰਕੇ ਨੋਟੀਫਿਕੇਸ਼ਨ ਦੇ ਵਿੱਚ ਸਰਕਾਰ ਨੇ ਇਹ ਕਿਹਾ ਵੀ ਇਹ ਚੀਜ਼ ਮੈਂਡੇਟਰੀ ਨਹੀਂ ਹੈ।
ਪਹਿਲਾਂ ਵੀ ਜਦੋਂ ਆਧਾਰ ਕਾਰਡ ਜਾਂ ਪੈਨ ਕਾਰਡ ਆਧਾਰ ਕਾਰਡ ਆਪਸ ਵਿੱਚ ਲਿੰਕ ਕਰਨੇ ਸੀ, ਤਾਂ ਸਟਾਰਟਿੰਗ ਦੇ ਵਿੱਚ ਸਿਰਫ ਲਿੰਕ ਕਰਨ ਬਾਰੇ ਹੀ ਕਿਹਾ ਗਿਆ ਸੀ, ਨਾ ਕਿ ਉਸ ਨੂੰ ਮੈਂਡੇਟਰੀ ਕੀਤਾ ਗਿਆ। ਹੌਲੀ ਹੌਲੀ ਸਰਕਾਰ ਨੇ ਉਸ ਨੂੰ ਮੈਂਡੇਟਰੀ ਕਰਤਾ ਵੀ ਇਹ ਕੰਮ ਕਰਨਾ ਜ਼ਰੂਰੀ ਹੈ, ਕਿਉਂਕਿ ਜੇਕਰ ਸਰਕਾਰ ਤੁਹਾਨੂੰ ਹੁਣੇ ਹੀ ਕਹਿ ਦੇਵੇ ਵੀ ਇਹ ਕਰਨਾ ਜ਼ਰੂਰੀ ਹੈ, ਤਾਂ ਕਈ ਤਰ੍ਹਾਂ ਦੀਆਂ ਪ੍ਰੋਬਲਮਸ ਆ ਜਾਂਦੀਆਂ ਨੇ ਅਤੇ ਲੋਕ ਵਿਰੋਧ ਵੀ ਕਰਦੇ ਨੇ ਅਤੇ ਇਸ ਭੱਜ ਦੌੜ ਦੇ ਵਿੱਚ ਉਹ ਸਰਕਾਰ ਤੋਂ ਵੀ ਰੋਸਾ ਪ੍ਰਗਟ ਕਰਦੇ ਨੇ ਵੀ ਕਿੰਨੀਆਂ ਕੁ ਚੀਜ਼ਾਂ ਅਤੇ ਕਿੰਨੀਆਂ ਕੁ ਡਾਕੂਮੈਂਟਸ ਅਸੀਂ ਆਪਣੇ ਵਾਰ-ਵਾਰ ਅਪਡੇਟ ਕਰੀਏ। ਇਸ ਤੁਹਾਨੂੰ ਉਹ ਕਿਊ ਆਰ ਕੋਡ ਮਿਲਦਾ ਹੈ, ਤਾਂ ਤੁਸੀਂ ਦੇਖਿਆ ਹੋਵੇਗਾ ਵੀ ਤੁਹਾਡੇ ਆਂਢ ਗੁਆਂਢ ਜਾਂ ਸਾਡੇ ਕੋਲ ਡੇਲੀ ਇਹੋ ਜਿਹੇ ਕੇਸ ਆ ਰਹੇ ਨੇ ਵੀ ਜਿਸ ਵਿੱਚ ਕਈਆਂ ਦੀ ਸਿਬਲ ਸਕੋਰ ਦੀ ਪ੍ਰੋਬਲਮ ਆ ਰਹੀ ਹੈ, ਵੀ ਉਹਨਾਂ ਦੇ ਲੋਨ ਹੋ ਰਿਹਾ ਜਦ ਕਿ ਉਹਨਾਂ ਨੇ ਲੋਨ ਉਹ ਕਰਵਾਇਆ ਨਹੀਂ ਹੁੰਦਾ। ਉਹ ਦਿੱਕਤਾਂ ਜੋ ਨੇ ਉਹ ਇਸੇ ਕਰਕੇ ਹੀ ਆਉਂਦੀਆਂ ਨੇ ਵੀ ਰੀਅਲ ਟਾਈਮ ਇਨਫੋਰਮੇਸ਼ਨ ਨਹੀਂ ਹੁੰਦੀ, ਰੋਂਗ ਡਾਕੂਮੈਂਟਸ ਕਿਸੇ ਦਾ ਇੱਧਰ ਉੱਧਰ ਅਟੈਚ ਕਰਤਾ ਜਾਂਦਾ ਹੈ ਤੇ ਇਸ ਕਰਕੇ ਉਹ ਸਿਬਲ ਜਾਂ ਲੋਨ ਜੋ ਨੇ ਉਹ ਪਾਸ ਹੋਈ ਜਾ ਰਹੇ ਨੇ। ਇਸੇ ਚੀਜ਼ ਦੀ ਦਰੁਸਤੀ ਕਰਨ ਵਾਸਤੇ ਸਰਕਾਰ ਇਹ ਸਾਰੇ ਕਦਮ ਚੁੱਕ ਰਹੀ ਹੈ, ਜਿਸ ਵਿੱਚ ਪਹਿਲਾਂ ਇਹ ਸੀ ਕਿ ਪੈਨ ਕਾਰਡ ਦੇ ਨਾਲ ਆਧਾਰ ਕਾਰਡ ਜੋੜਿਆ ਜਾਵੇ, ਹੁਣ ਇਸ ਵਿੱਚ dynamic Q R code mention ਕੀਤਾ ਜਾਵੇ ਤਾਂ ਜੋ ਕੋਈ ਨਾ ਹੀ ਕੋਈ ਡਬਲ ਪੈਨ ਇਸ਼ੂ ਹੋਵੇ। ਜੇਕਰ ਵੈਬਸਾਈਟ ਲਾਂਚ ਹੁੰਦੀ ਹੈ ਤਾਂ ਸਾਨੂੰ ਇਸ ਵਾਸਤੇ ਐਕਸਟਰਾ ਕੋਈ ਫੀਸ ਦੇਣੀ ਪਵੇਗੀ। ਫਿਲਹਾਲ ਸਰਕਾਰ ਨੇ ਇਸ ਨੂੰ ਟੋਟਲੀ ਫ੍ਰੀ ਕੀਤਾ ਹੋਇਆ ਹੈ, ਕੋਈ ਵੀ ਫੀਸ ਤੁਹਾਨੂੰ ਨਹੀਂ ਦੇਣੀ ਪਵੇਗੀ। ਹੋ ਸਕਦਾ ਹੈ ਸਮੇਂ ਤੋਂ ਬਾਅਦ ਜੇਕਰ ਇੱਕ ਟਾਈਮ ਲਿਮਿਟ ਦਿੱਤੀ ਜਾਵੇ ਵੀ ਇਸ ਸਮੇਂ ਤੱਕ ਤੁਸੀਂ ਆਪਣਾ ਅਪਡੇਟ ਕਰਵਾਓ, ਨਹੀਂ ਉਸ ਤੋਂ ਬਾਅਦ ਚਾਰਜੇਸ ਹੋ ਜਾਣਗੇ। ਫਿਲਹਾਲ ਇਸ ਤਰ੍ਹਾਂ ਦੀ ਕੋਈ ਵੀ ਇਨਫੋਰਮੇਸ਼ਨ ਨਹੀਂ ਹੈ ਅਤੇ ਨਾ ਹੀ ਪ੍ਰੋਵਾਈਡ ਕਰਵਾਈ ਗਈ ਹੈ। ਤੁਹਾਨੂੰ ਇਸ ਵਾਸਤੇ ਕੋਈ ਵੀ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ। ਜਿੰਨ ਚਿਰ ਵੈਬਸਾਈਟ ਲਾਂਚ ਨਹੀਂ ਕੀਤੀ ਜਾਂਦੀ, ਓਨਾ ਚਿਰ ਨਾ ਹੀ ਇਸ ਨੂੰ ਅਪਡੇਟ ਹੋਣਾ ਹੈ ਅਤੇ ਨਾ ਹੀ ਇਹਨੂੰ ਅਪਡੇਟ ਕਰਵਾਉਣ ਦੀ ਜ਼ਰੂਰਤ ਹੈ। ਜਿਸ ਤਰ੍ਹਾਂ ਹੀ ਇਹ ਲਾਂਚ ਹੋਏਗੀ, ਤੁਹਾਨੂੰ ਮੇਰੇ ਚੈਨਲ ਤੋਂ ਇਨਫੋਰਮੇਸ਼ਨ ਦੇ ਦਿੱਤੀ ਜਾਵੇਗੀ ਅਤੇ ਹੋ ਸਕਦਾ ਹੈ ਤੁਹਾਨੂੰ ਜ਼ਰੂਰਤ ਹੋਵੇ ਤਾਂ ਆਨਲਾਈਨ ਹੀ ਤੁਹਾਡਾ ਇਹ ਪ੍ਰੋਸੈਸ ਕਰਤਾ ਜਾਵੇਗਾ। ਇਸ ਤਰ੍ਹਾਂ ਦੀ ਹੋਰ ਇਨਫੋਰਮੇਸ਼ਨ ਵਾਸਤੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। Thank you.